ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ 15, 16 ਤੇ 17 ਦਸੰਬਰ 2024, 3 ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਪਹਾੜੀ ਖੇਤਰਾਂ ਅਤੇ ਪੱਛਮੀ ਰੂਪ ਤੋਂ ਸਾਨੂੰ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਵਿੱਚ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦੇ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਜਾਂ ਫਿਰ ਆਪਾਂ ਕਹਿ ਲਈਏ ਸੈਂਟਰਲ ਪੰਜਾਬ ਤੋਂ ਉੱਪਰ ਲਗਾਤਾਰ ਬੱਦਲਵਾਈ ਦਾ ਦੌਰ ਬਣਿਆ ਹੋਇਆ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਬੱਦਲਵਾਈ ਦਾ ਮਾਹੌਲ ਕਿਵੇਂ ਦਾ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਵੈਦਰ ਅਪਡੇਟਸ ਤੁਹਾਡੇ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਇਹ ਬੱਦਲਵਾਈ ਦੀ ਗੱਲ ਕੀਤੀ ਜਾਵੇ, ਕੋਈ ਵੱਡੇ ਸੁਭਾਅ ਦੀ ਬੱਦਲਵਾਈ ਨਹੀਂ ਹੈ, ਹਲਕੇ ਤੋਂ ਦਰਮਿਆਨੀ ਬੱਦਲਵਾਈ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਪੱਛਮੀ ਹਿੱਸੇ ਤੋਂ ਲਗਾਤਾਰ ਇਹ ਲਾਈਨ ਬਣੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਪੰਜਾਬ ਦੇ ਵਿੱਚ ਵੀ ਹੁਣ ਐਂਟਰ ਕਰ ਚੁੱਕੀ ਹੈ। ਹੌਲੀ ਹੌਲੀ ਹਵਾ ਦੇ ਨਾਲ ਅੱਗੇ ਵਧ ਜਾਵੇਗੀ, ਕਿਉਂਕਿ ਅੱਜ ਪੱਛਮੀ ਹਵਾ ਦਾ ਜ਼ੋਰ ਲਗਾਤਾਰ ਚੱਲ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਇਹ ਇੱਕ ਤਰੀਕੇ ਦੀ ਹਲਕੇ ਦਰਮਿਆਨੇ ਸੁਭਾਅ ਦੀ ਬੱਦਲਵਾਈ ਹੁੰਦੀ ਹੈ, ਜੋ ਕਿ ਪੰਜਾਬ ਦੇ ਵਿੱਚ ਸਾਨੂੰ ਅਕਸਰ ਹੀ ਸਰਦੀਆਂ ਦੇ ਦਿਨਾਂ ਵਿੱਚ ਦੇਖਣ ਨੂੰ ਮਿਲਦੀ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਸ਼ੀਤ ਲਹਿਰ ਦੇ ਹਾਲਾਤਾਂ ਦੀ, ਠੰਡ ਦੇ ਹਾਲਾਤਾਂ ਦੀ, ਤਾਂ ਤਾਪਮਾਨ ਜਿਹੜੇ ਨੇ ਉਹ ਹੁਣ ਕਾਫੀ ਘੱਟ ਚੁੱਕੇ ਨੇ। ਪੰਜਾਬ ਦੇ ਵਿੱਚ ਰਾਤ ਦਾ ਘੱਟੋ ਘੱਟ ਤਾਪਮਾਨ ਸਾਨੂੰ 2 ਡਿਗਰੀ, 3 ਡਿਗਰੀ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਕੋਹਰੇ ਦੇ ਹਾਲਾਤ ਬਣੇ ਹੋਏ ਨੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਕੋਹਰੇ ਦੇ ਹਾਲਾਤ ਕਿਵੇਂ ਦੇ ਨੇ। ਇਹ ਕੋਹਰੇ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਾਂ ਕੱਲ੍ਹ ਨੂੰ ਇਸ ਦੇ ਹਾਲਾਤ ਘਟਦੇ ਹੋਏ ਦਿਖਾਈ ਦੇਣਗੇ, ਕਿਉਂਕਿ ਕੱਲ੍ਹ ਤੋਂ ਪੰਜਾਬ ਦੇ ਵਿੱਚ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ ਅਤੇ ਬੰਗਾਲ ਦੀ ਖਾੜੀ ਜਾਂ ਫਿਰ ਕਹਿ ਲਈਏ ਪੂਰਬ ਤੋਂ ਜ਼ਿਆਦਾ ਵੀ ਜਦੋਂ ਵੀ ਪੰਜਾਬ ਵਿੱਚ ਹਵਾ ਆਉਂਦੀ ਹੈ ਤਾਂ ਆਪਣੇ ਨਾਲ ਨਮੀ ਲੈ ਕੇ ਆਉਂਦੀ ਹੈ ਅਤੇ ਥੋੜ੍ਹੀ ਬਹੁਤੀ ਗਰਮੈਸ਼ ਦੇ ਹਾਲਾਤ ਵੀ ਲੈ ਕੇ ਆਉਂਦੇ ਨੇ, ਕਿਉਂਕਿ ਜਿੰਨੀ ਵੀ ਪੂਰਬ ਦੀ ਹਵਾ ਹੁੰਦੀ ਹੈ ਹਮੇਸ਼ਾ ਗਰਮ ਹੁੰਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਥੋੜ੍ਹਾ ਬਹੁਤਾ 1 ਤੋਂ 2 ਡਿਗਰੀ ਤਾਪਮਾਨ ਦਿਨ ਦੇ ਵੇਲੇ ਵਧਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਰਾਤ ਦਾ ਤਾਪਮਾਨ ਵੀ ਇੱਕ ਅੱਧਾ ਡਿਗਰੀ ਵਾਧਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਜੋ ਹਲਕੇ ਦਰਮਿਆਨੀ ਸ਼ੀਤ ਲਹਿਰ ਦੇ ਹਾਲਾਤ ਬਣੇ ਹੋਏ ਨੇ, ਜਿਵੇਂ ਥੋੜ੍ਹੀ ਬਹੁਤੀ ਠੰਡੀ ਹਵਾ ਚੱਲਦੀ ਹੈ ਦੁਪਹਿਰ ਨੂੰ, ਉਸ ਤੋਂ ਛੁਟਕਾਰਾ ਮਿਲਦਾ ਹੋਇਆ ਦਿਖਾਈ ਦੇਵੇਗਾ। ਹਲਕੇ ਤੋਂ ਦਰਮਿਆਨੇ ਤਾਪਮਾਨ ਵੱਧਦੇ ਹੋਏ ਦਿਖਾਈ ਦੇਣਗੇ। ਅਜਿਹਾ ਨਹੀਂ ਹੈ ਕਿ ਕਾਫੀ ਜ਼ਿਆਦਾ ਤਾਪਮਾਨ ਵਧਣਗੇ, ਗਰਮੀ ਹੋ ਜਾਵੇਗੀ। 1 ਤੋਂ 2 ਡਿਗਰੀ ਤਾਪਮਾਨ ਦਾ ਹੀ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। 16 ਤੋਂ 17 ਤਰੀਕ ਦੇ ਵਿਚਕਾਰ ਲਗਾਤਾਰ ਪੂਰਬੀ ਹਵਾ ਦੀ ਵਾਪਸੀ ਹੈ, ਜਿਸ ਦੇ ਨਾਲ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਵਿੱਚ ਤਾਪਮਾਨ ਵੀ ਵਧੇਗਾ ਅਤੇ ਨਾਲ ਜਿਹੜਾ ਧੁੰਦ ਦੇ ਹਾਲਾਤ ਵੀ ਵਧਣਗੇ, ਕਿਉਂਕਿ ਪੂਰਬੀ ਹਵਾ ਚੱਲਣ ਦੇ ਕਾਰਨ ਦਿਨ ਦਾ ਤਾਪਮਾਨ ਵੱਧਦਾ ਹੈ, ਪਰ ਰਾਤ ਨੂੰ ਜਿਹੜਾ ਹਵਾ ਦੇ ਵਿੱਚ ਨਮੀ ਆਉਂਦੀ ਹੈ ਉਸ ਨਾਲ ਧੁੰਦ ਦੇ ਹਾਲਾਤ ਬਣਦੇ ਨੇ, ਜਿਸ ਦੇ ਬਾਰੇ ਤੁਹਾਨੂੰ ਅਸੀਂ ਪਹਿਲਾਂ ਹੀ ਅਪਡੇਟ ਦੇ ਚੁੱਕੇ ਹਾਂ। ਬਾਕੀ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਓਵਰਆਲ ਗੱਲ ਕੀਤੀ ਜਾਵੇ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੈ, ਕੋਈ ਮੀਂਹ ਦੇ ਹਾਲਾਤ ਨਹੀਂ ਹਨ। ਬਾਕੀ ਜਿਵੇਂ ਵੀ ਕੋਈ ਨਵੀਂ ਅਪਡੇਟ ਆਉਂਦੀ ਹੈ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।